ਗੁੱਡ ਮਾਰਨਿੰਗ ਸਾਰਿਆਂ ਨੂੰ ਜੀ।
ਇਹ ਆਪਣਾ ਘਰਾਟ ਬਾਈ।
ਇਹ ਆਪਣਾ ਘਰਾਟ ਬਾਈ ਸੇਵਾ ਕਰ ਰਹੇ ਨੇ ਸਵੇਰੇ ਸਵੇਰੇ ਉੱਠ ਕੇ ਚਾਹ ਦੀ, ਕਿ ਸਾਰਿਆਂ ਨੂੰ ਉਰੀ ਸਮਾਨ ਆ ਗਿਆ ਗੁਲਾਬ ਜਾਮਣਾਂ ਤੇ ਚਾਹ।
ਕੱਲੀ ਗੁਲਾਬ ਜਾਮਣ ਸਾਰੀ ਬਰਫੀ ਆ ਗਈ ਜੀ।
ਕੱਲੇ ਗੁਲਾਬ ਜਾਮਣ ਰੱਖਦੇ ਜੀ, ਕਹਿੰਦੇ ਬਰਫੀ ਸਾਰੀ ਜੰਮਦੀ ਗੱਭਰੂਆਂ ਨੇ।
ਓਏ।
ਅਮਿਤਾ ਜੀ।
ਆਹ ਬੰਦੇ ਇਹੋ ਜਿਹੇ ਨੇ ਜੀ, ਬੁਰਸ਼ ਵੀ ਨਹੀਂ ਕਰਿਆ, ਚਾਕੀ ਚਾਹ ਤਾਂ। ਓਏ, ਬੰਦਿਆਂ ਦਾ।
ਬੋਲਾ ਗਿਆ ਨਹੀਂ।
ਉਹ ਵੀ ਐਂ ਨੇ ਦੋਹੇ ਜੀ, ਬੁਰਸ਼ ਵੀ ਨਹੀਂ ਕਰਦੇ ਜੀ, ਬੈਠੇ ਨੇ ਬੋਲਾ ਦੇ ਬੰਦੇ।
ਬਰਫੀ ਦੁਬਾਰੇ ਆ ਗਈ ਜੀ, ਕਹਿੰਦੇ ਗੱਭਰੂਆਂ ਨੇ ਪਹਿਲਾਂ ਵਾਲੀ ਤੇ ਜਮੀ ਮੰਗਾਤੀ।
ਆ ਪਾਠੀ ਉਹਨਾਂ ਲਵੇ ਕੱਲ ਦਾ ਸਮਾਨ ਵੀ ਅੰਦਰ ਹੀ ਲੋਡ ਪਿਆ, ਅੰਦਰ ਹੀ ਉੱਤੋਂ ਦੀ ਹੋਰ ਪਾ ਲਿਆ। ਐ ਨਹੀਂ ਹੈਗਾ ਦੋ ਦੋ ਨੰਬਰ ਤੇ ਆਇਆ ਜੀ, ਐਂ ਗਰਦ ਕੱਢੀ ਤੁਰੇ ਜਾਂਦੇ। ਆ ਇੱਥੇ ਹੀ ਫੇਰ ਬਹਿ ਗਏ।
ਆ ਇੱਥੇ ਹੀ ਫੇਰ ਬਹਿ ਗਏ, ਤੀਰੀ ਵਾਰ ਚਾਹ ਦਾ ਕੱਪ ਆ ਗਿਆ ਹੈ।
ਕੱਲ ਦਾ ਵਿੱਚ ਹੀ ਲੋਡ ਕਰੀ ਜਾਂਦੇ ਨੇ ਜੀ। ਜੇ ਦੋ ਦਿਨ ਲੋਡ ਰਹਿ ਗਿਆ ਜੀ, ਪੇਚਕਸ ਨਾਲ ਕੱਢਣਾ ਪਊਗਾ। ਆਪਣੇ ਕੋਟ ਪੈਂਟ ਤੇ 35,000 ਰੁਪਏ ਲਾਇਆ।
700 ਦਾ ਬਾਈ ਕਿਰਾਇਆ।
ਸਾਰਾ ਜਮੀ ਜੀ ਲਾਤਾ ਯਾਰ ਇਹਨੇ।
ਦੜਬੇ ਤੋਂ ਕਰਾਇਆ ਬਾਈ, 700 ਜਿਹਨੇ ਕਿਰਾਏ ਤੇ।
ਹੁਣ ਆਹ ਇੱਕ ਆਹ ਬੋਲ ਰਿਹਾ ਯਾਰ ਗਾਂਧੀ, ਤੇ ਗਾਂਧੀ ਦਾ ਕੋਟ ਪੈਂਟ ਦਿਖਾ ਦਾ ਜਮੀ ਆਏ। ਸਰੀਰ ਐਂ ਡਿੱਗਿਆ ਪਿਆ। ਸਾਡੇ ਐਂ ਖੜੇ ਤਾਂ ਹੈਗੇ ਨੇ ਆਪ ਐਂ। ਹੁਣ ਦੱਸ ਕੀ ਕਰੀਏ ਯਾਰ। ਹੁਣ ਆਹ ਬੰਦਾ ਹੈ, ਅਸੀਂ ਇੱਕਦਮ ਹੀ ਵਿਆਹ ਲਗੇ, ਪੈਸੇ ਚੁਗਣ ਲੱਗ ਗਿਆ। ਹੁਣ ਦੱਸ ਕੀ ਕਰੀਏ?
ਜਮੀ ਲੋ ਲੈਵਲ।
ਬਾਈ ਉਹ ਕੰਮ ਕਰਦੀ।
ਇਹਦੇ ਕੋਲ ਦਸਤਾਨੇ ਵੀ ਨੇ ਭਾਈ।
ਹਾਂ। ਇਹਦੇ ਲਈ ਵੀ ਬਾਈ ਇਹੋ ਜਿਹਾ ਦਸਤਾਨਾ ਹੈ, ਐਂ ਨੱਚਦਾ ਨੱਚਦਾ, ਐਂ ਸਟੈਪ ਚੱਕਦਾ ਜੀ, ਹੱਥ ਚ ਐਂ ਕੈਚ ਕਰ ਲੂ। ਇਹ ਬੰਦਾ ਯਾਰ ਖਤਰਨਾਕ ਹੈ।
ਜਮੀ ਲੋ ਲੈਵਲ ਕਰਾਇਆ।
ਵਿਆਹ ਚ ਆਉਂਦਾ ਤਾਂ ਪੈਸਿਆਂ ਦੀ ਗੌਰ ਰੱਖਿਓ।
ਰਾਤ ਮੈਂ ਪੈਸੇ ਸੱਟਣ ਲੱਗ ਗਿਆ, ਕਹਿੰਦਾ ਮੈਨੂੰ ਦੇ ਦੇ।
ਲੈ, ਉਹ ਰਾਤ ਬਾਈ ਸਲਾਮੀ ਪਾਉਣ ਲੱਗੇ, ਮਾਖੇ ਦੇ ਉੱਪਰ ਦੀਆਂ ਬਾਂਹ ਧਰ ਲਈ, 100-100 ਦੇ ਨੋਟ ਇੱਥੇ ਚਾੜ ਤੇ।
ਜਮੀ ਲੋ ਲੈਵਲ ਕਰਾਤਾ ਹੈ ਰਿਸ਼ਤੇਦਾਰਾਂ ਦੇ ਸਾਹਮਣੇ।
ਰਾਤ ਆ ਯਾਰ, ਹੁਣ ਬੇਸ਼ਰਮੀ ਦੇ ਮਾਰੇ ਪਏ ਨੇ।
ਇਹਦੀ ਵੇਟਰ ਨਾਲ ਫੋਟੋ ਪਾਵਾਂਗੇ ਯਾਰ, ਕੋਟ ਪੈਂਟ 'ਚ ਦੱਸਿਓ ਵੀ ਕਿਹੜੇ ਦੇ।
ਕੋਟ ਪੈਂਟ 'ਚ ਹਾਂ ਦੱਸਿਓ ਬਾਈ, 35,000 ਰੁਪਏ ਲੱਗਿਆ ਆਪਣਾ।
ਕਮੈਂਟ ਕਰਕੇ ਜ਼ਰੂਰ।
ਦੇਖਿਓ ਕਮੈਂਟ ਕਰਕੇ। ਇਹਨੇ ਆਪਣੇ ਜਾਕਟ ਚੱਕੀ, ਉੱਥੇ ਸਾਡੇ ਸੰਗਰੂਰ ਸੇਲ ਲਾ ਦੇ ਟੈਂਪੂ ਅੱਡੇ ਤੇ।
ਟੈਂਪੂ ਅੱਡੇ ਲਵੇ।
ਉੱਥੋਂ ਚੱਕੀ ਆ।
ਕਿਹੜਾ ਬ੍ਰਾਂਡ ਦਾ ਲਿਆਤਾ ਬਾਈ ਪੈਂਟ ਕੋਟ ਆਪਾਂ?
ਪੈਂਟ ਕੋਟ ਦਾ ਬਾਈ ਕੋਈ ਬ੍ਰਾਂਡ ਨਹੀਂ ਹੁੰਦਾ ਉਹਦਾ, ਤੈਨੂੰ ਦੱਸਾਂਗੇ।
ਉਹਦਾ ਬਾਈ 700-800 ਵਾਲਾ, ਉਹਦਾ ਬ੍ਰਾਂਡ ਨਹੀਂ ਪਤਾ।
ਕਿਹੜੇ ਟੇਲਰ ਤੋਂ ਸਮਾਇਆ ਬਾਈ ਆਪਾਂ ਨੇ? 35,000 ਲੱਗ ਗਏ ਜਿਹੜੇ ਤੇ।
ਉਹਦਾ ਬਾਈ ਚੰਡੀਗੜ੍ਹ ਤੋਂ ਪਰਾਂ ਹੀ ਆਇਆ, ਉਹਦਾ ਇੰਪੋਰਟ ਹੋਇਆ ਬਾਹਰੋਂ।
ਇੰਪੋਰਟ ਹੋਇਆ?
ਬਾਈ, ਪਹਿਲਾਂ ਪੰਜ ਸੱਤ ਖੁਰਕਾਂ ਵਾਲੇ ਨੇ ਪਾਇਆ ਹੋਇਆ।
ਆਹ ਹੁਣ ਜੱਗੀ ਦਾ ਕੋਟ ਪੈਂਟ ਇੰਪੋਰਟ ਕਰਾਇਆ, ਤੁਹਾਨੂੰ ਦਿਖਾਵਾਂਗੇ ਜੱਗੀ ਦੀ ਲੁੱਕ ਵੀ।
ਜੱਗੀ ਦੀ ਲੁੱਕ।
ਇਹਦੀ ਦੇਖਿਓ ਯਾਰ।
ਅੱਛਾ।
ਜਮਾ ਜੀ ਲਹਾ ਰੱਖਿਆ।
ਜੀ ਲਹਾ ਰੱਖਿਆ ਜਮੀ ਹੈ।
ਕੋਟ ਪੈਂਟ ਇਦਾਂ ਦਾ ਬਾਈ, ਉਹ ਇਹਨੂੰ 1000 ਰੁਪਏ ਚ ਮੁੱਲ ਵੀ ਦੇ ਦੂਗਾ।
200 ਹੋਰ ਲੈ ਜਾ।
ਜਿਹੜਾ 35,000 ਵਾਲਾ ਹੈਗਾ।
ਜਿਹੜਾ 35,000 ਵਾਲਾ ਸਨੀ।
ਕੰਮ ਹੀ ਨਿਬੇੜ।
ਹੁਣ ਯਾਰ ਇੱਕ ਮੈਨੂੰ ਅੱਜ ਬਾਊਂਸਰ ਲਿਆਉਣਾ ਪਊਗਾ, ਜਿਹੜੇ ਉਹਦੇ ਬਟਨ ਨੇ ਗੋਲਡਨ ਦੇ ਨੇ। ਇਹਨਾਂ ਦਾ ਕੀ ਪਤਾ ਲਾ ਲੈਣ ਯਾਰ। ਇਹ ਹੁਣ ਫਿਰਦੇ ਨੇ ਕੋਟ ਪੈਂਟ ਦੇ, ਮੈਨੂੰ ਕਹਿੰਦੇ ਨੇ ਨਹਾ ਕੇ ਪਾ। ਮੈਨੂੰ ਇਹਨਾਂ ਦਾ ਪਤਾ ਵੀ ਇਹ ਲਾਉਣਗੇ ਬਟਨ।
ਇਹਨਾਂ ਦਾ ਰੰਗ ਕਾਲਾ ਹੋਇਆ ਪਿਆ ਉੱਧਰ ਉੱਧਰ।
ਉਹਦੇ ਬਟਨ ਲਾਉਣ ਨੂੰ ਫਿਰਦੇ ਨੇ ਯਾਰ, ਕੁੱਲ ਮਿਲਾ ਕੇ ਫਸ ਗਿਆ ਮੈਂ ਤਾਂ ਇੱਥੇ ਆ ਕੇ। ਹੁਣ ਬਟਨਾਂ ਦਾ ਹੀਲਾ ਕਰਦੇ ਆ ਵੀ ਕਿਤੇ ਕੋਈ ਸਿਕਿਉਰਿਟੀ ਮਿਲ ਜੇ। ਜੇ ਕਿਸੇ ਨੇ ਵੀ ਸਿਕਿਉਰਿਟੀ ਆ ਨੂੰ ਇੱਥੇ ਭੇਜੋ ਯਾਰ।
ਮੈਂ ਭੇਜਾਂ।
ਰਾਤ ਖਾ ਲਿਆ ਜ਼ਿਆਦਾ ਯਾਰ, ਜਮਾ ਜੀ ਲਾਹ ਰੱਖਿਆ। ਜੇ ਸਾਰਾ ਸਮਾਨ ਬਗਾਨਾ ਦੀ ਢਿੱਡ ਦਾ ਹੁੰਦਾ ਸੀ, ਆ ਪਏ ਨੇ ਹੁਣ।
ਆ 12 ਵੱਜ ਰਹੇ ਨੇ ਬਾਈ, ਬਰਾਤ ਵਾਲੇ ਡਿੱਕਣ ਲੱਗ ਰਹੇ ਨੇ, ਹੈਂ।
ਰਾਤ ਕੀ ਯਾਰ, ਲੈਟਰੀਨ ਚ ਵੀ ਗੰਦ ਪਾਤਾ।
ਮੂੰਹ ਤਾਂ ਦਿਖਾ ਦੇ ਇਹਦਾ। ਆ ਚੱਕੀ ਜਾਂਦਾ ਓਏ। ਸਤਿ ਸ੍ਰੀ ਅਕਾਲ ਜੀ।
ਉੱਠ ਖੜੇ ਬੰਦੇ ਧੁੰਦ ਚ।
ਧੁੰਦ ਚ ਉੱਠ ਖੜੇ ਸਵੇਰੇ ਸਵੇਰੇ ਗੱਭਰੂ।
ਨਹਾਉਣ ਦੀਆਂ ਤਿਆਰੀਆਂ ਕਰ ਰਹੇ ਨੇ।
ਨਹਾਉਣ ਦੀਆਂ ਤਿਆਰੀਆਂ ਨੇ ਗੱਭਰੂ ਦੀਆਂ।
ਨਹੀਂ ਰਿਹਾ, ਹੁਣ ਠੰਡੇ ਨਾਲ ਹੀ ਨਹਾਵਾਂਗੇ।
ਠੰਡੇ ਨਾਲ ਹੀ ਨਹਾਵਾਂਗੇ।
ਆਪਣਾ ਬਾਈ ਬਾਕਸਰ ਉੱਠ ਖੜਿਆ ਹੁਣ।
ਉੱਠ ਖੜਿਆ।
ਦੇਖੋ।
ਇਹ ਜੰਮੂ ਕਸ਼ਮੀਰ ਤੋਂ ਆਇਆ ਬਾਈ ਇਹ ਗੱਭਰੂ।
ਦੇਖੋ ਬਾਈ ਦਾ।
ਇਹ ਬਾਈ ਜੰਮੂ ਕਸ਼ਮੀਰ ਤੋਂ ਆਇਆ ਗਾ। ਕਿਸੇ ਨੇ ਵੀ ਜਾਣਾ ਹੋਵੇ ਤਾਂ ਘੁੰਮਣ ਜਾਣਾ ਹੋਵੇ, ਬਾਈ ਲਵੇ ਰਹਿ ਸਕਦਾ ਗਾ। ਕਹਿੰਦੇ ਉਹ ਫਿਰਦੇ, ਉਹ ਗਾਣਾ ਲਗਾਈਏ ਅਰਜਨ ਦਾ। ਆ ਹੁਣ 12 ਵੱਜ ਰਹੇ ਨੇਗੇ ਸਵੇਰ ਦੇ, ਹਲੇ ਤੱਕ ਉੱਠੇ ਨੇਗੇ ਤੇ ਬਰਾਤ ਵਗ ਵੀ ਗਈ ਆ। ਹਲੇ ਹੁਣ ਸ਼ੇਰਵਾਨੀ ਚੱਕੀ ਫਿਰਦੇ ਨੇ ਗੱਭਰੂ, ਹੈ, ਡਰੈਲਾਂ ਡਰੂਲਾਂ ਚੱਕੀ ਫਿਰਦੇ ਨੇ। ਕਹਿੰਦੇ ਕਿਰਾਏ ਤੇ ਲਿਆਤੇ ਹੋਏ ਨੇ ਪੈਂਟ ਕੋਟ ਆ, ਕਹਿੰਦੇ ਜਚਾਉਣਗੇ, ਹੈ।
ਉਹ ਦੇਖ ਲੋ ਕਿ ਉੱਤੋਂ ਦੀ ਅੱਲ ਪੱਲ ਕਰ ਰਹੇ ਨੇ ਹੁਣ।
ਜਮਾਂ ਲੋ ਲੈਵਲ ਕਰ ਰਹੇ ਨੇ, ਹੈ। ਜਮਾਂ ਲੋ ਲੈਵਲ ਕਰਤਾ ਮੀਤੇ। ਘੰਟੇ ਕੁ ਨੂੰ ਬਾਅਦ ਮਿਲਾਂਗੇ, ਰੈਡੀ ਸ਼ੈਡੀ ਹੋ ਗਏ, ਹੈ। ਟਾਈਆਂ ਸ਼ਾਈਆਂ ਕਹਿੰਦੇ ਲਾ ਕੇ ਰੈਡੀ ਹੋਣ ਲੱਗ ਰਹੇ ਨੇ, ਹੈ। ਇੱਧਰ ਕਹਿੰਦੇ ਜਮਾਂ ਸਿਰਾ ਕਰਾ ਰਹੇ ਨੇ, ਘਰਾਟ ਵਾਲੇ ਟਾਈ ਬੰਨ੍ਹ ਰਹੇ ਨੇ, ਹੈ। ਇੱਧਰ ਬੱਬੂ ਆ ਗਿਆ ਹੈ, ਦੁੱਗਾਂ ਵਾਲਾ ਬੁੱਕਦਾ ਫਿਰਦਾ ਹੈ। ਇੱਧਰ ਕਹਿੰਦੇ ਦੁੱਗਾਂ ਵਾਲਾ ਬੁੱਕਦਾ ਫਿਰਦਾ ਹੈ। ਆਹ ਮੁੰਡੇ ਦੀ ਕਹਿੰਦੇ ਦੁੱਗਾਂ ਵਾਲੇ ਦੇ ਨਾਲ ਯਾਰੀ ਰਹੀ ਹੈ, ਕਹਿੰਦੇ ਦੁੱਗਾਂ ਵਾਲਾ ਬੁੱਕਦਾ ਫਿਰਦਾ। ਹਾਂ।
ਮੈਨੂੰ ਬੁਲਾ।
700 ਚ ਮੇਲਾ ਲੁੱਟਿਆ ਗਿਆ ਮੁੰਡੇ ਨੇ।
700 ਦੇ ਵਿੱਚ ਮੇਲਾ ਲੁੱਟ ਲਿਆ ਬਾਈ ਦਾ ਇਹ।
ਉਰੇ ਖੜ। ਆਹ ਬੰਦਿਆਂ ਚੋਂ ਦੱਸੋ ਕਿਹੜੇ ਦੀ ਧੱਕ ਪੈਂਦੀ
ਆਹ ਮੁੰਡੇ ਨੇ ਭਾਈ ਸੱਤ
ਜਮਾ ਜੀ ਲਹਾਤਾ ਯਾਰ।
ਜਮਾ ਜੀ ਲਹਾ ਲਾ ਰਿਹਾ।
ਤੇਰੇ ਰੰਗ ਤੋਂ ਤਾਂ 100 ਗੁਣਾ ਗੰਦਾ ਰੰਗ ਹੈ।
ਨਾਲੇ ਲੈਣਾ ਯਾਰ, ਕਿਸੇ ਬੁੜੇ ਠੇਲੇ ਵਾਲੀਆਂ ਲੈਣਾ।
ਇਹਨਾਂ ਦਾ ਬਾਈ ਆਪਦਾ।
ਆਹ ਮੁੰਡੇ ਦੇਖੀ, ਆਹ ਕੌਣ ਡੱਬੀਆਂ ਵਾਲਾ?
ਡੱਬੀਆਂ ਵਾਲਾ।
ਜਮੀ ਮੰਗ ਕੇ ਹੀ ਸਾਰਤਾ ਯਾਰ।
700 ਚ ਕਰਿਆ ਭਾਈ ਆਹ ਮੁੰਡੇ ਨੇ ਡੱਬੇ ਤੋਂ।
ਆਹ ਚੈਨੀ 50 ਰੁਪਏ ਵਾਲੀ ਹੈ ਬਾਈ, ਇਹ ਕਹਿੰਦਾ ਬਾਈ।
ਮੇਲੇ ਚੋਂ ਲਈ ਤੀ।
ਇਹ ਬੰਦੇ ਨੂੰ ਮੈਂ ਓਪਨ ਚੈਲੰਜ ਕਰਦਾ, ਸ਼ਰਤ ਲਾ ਲੈ, ਨਕਲੀ ਇੱਕ ਵੀ ਚੀਜ਼ ਹੋਈ।
ਇੱਕ ਵੀ ਨਕਲੀ ਚੀਜ਼ ਹੋਵੇ।
ਜੇ ਆਪਾਂ ਇਹਨਾਂ ਦੀਆਂ ਨਿਸ਼ਾਨੀਆਂ ਦਿਖਾ ਸਕਦੇ ਹਾਂ 22 ਕੈਰਟ।
ਆਹ ਛਾਪ ਦਿਖਾਈਆਂ ਸਿੱਧੀ ਕਰਕੇ।
ਬਾਈ, ਆਹ ਤੁਸੀਂ ਆਪ ਦੱਸੋ ਵੀ ਇਹ ਨਕਲੀ ਆ। ਆਹ ਦੱਸੋ ਪੰਜਾਬ ਵਾਲੀ। ਇਹਨਾਂ ਨੂੰ ਯਾਰ ਪਾਇਆ ਹੀ ਨਹੀਂ।
ਬਾਈ ਨੇ ਕੋਟ ਪੈਂਟ 700 ਚ ਕਰਿਆ ਭਾਈ।
700 ਚ ਕਰਿਆ ਪੈਂਟ ਕੋਟ ਦੇ ਬੂਟ।
700 ਚ ਆਈਆਂ ਜੀ ਇਹ ਮਿਲੂਗੀ।
ਆਹ ਚੈਨੀਆਂ ਦਿਖਾਉਂਦਾ ਫਿਰਦਾ ਬਾਈ, ਦੇਖ ਚੈੱਕ ਕਰਾਉਂਦਾ ਫਿਰਦਾ ਹੈ ਵੀ ਓਰੀਜਨਲ ਨੇ ਕਿ ਉਹ ਨੇਗੇ, ਡੁਪਲੀਕੇਟ ਹੈ ਵੀਰੇ ਇਹ। ਜਮੀ ਮੇਲੇ ਵਾਲੀ ਦਿਖਾਤੀ ਬਾਈ ਨੇ।
60,000 ਰੁਪਏ।
ਹਾਂ, ਉਹ ਵੀ ਇਹਨੇ।
ਹਾਏ ਹਾਏ, ਬਾਬੇ ਦੀ ਸੌਂ ਵੀ ਖਾ ਗਿਆ ਗੱਭਰੂ, ਕਹਿੰਦੇ ਵੀ ਰੀਜਨਲ ਨੇ ਪੂਰੀਆਂ ਚੀਜ਼ਾਂ ਹੈ।
ਓਏ ਬਾਈ, ਇਹਦਾ ਸ਼ੂਗਰ ਵਾਲੀ ਮੋਟੇ ਕਰਕੇ ਪਤਲੀ ਜਿਹੀ ਲੱਗਦੀ ਆ, ਦੂਜੀ ਕਰਾਵਾਂਗੇ ਦੂਜੇ ਸੰਗਲ ਨੂੰ।
ਬਾਈ, ਸੱਚੀ ਸੋਨੇ ਦੀ ਇਹ? ਇੱਧਰ ਦੱਸਣਾ ਚਾਹੁੰਦੇ ਹੋ ਫਰੈਂਡਸ ਨੂੰ ਵੀ ਕਿਹੜੇ ਤੋਂ ਕਰਾਏ ਨੇ ਬਾਈ ਇਹ ਤਿਆਰ ਹੈ?
ਇਹ ਯਾਰ ਬਾਈ, ਹੁਣ ਕੀ ਕਰੀਏ ਯਾਰ, ਇਹਨਾਂ ਨੇ ਜੈਲਸੀ ਕਰਦੇ ਨੇ ਯਾਰ।
ਹਾਂ, ਇੰਨੀ ਯਾਰ
ਹੁਣ ਤੁਸੀਂ ਆਪ ਹੀ ਦੱਸੋ ਬਾਬੇ, ਆਪਣਾ ਕੱਲ ਵੀ ਸੈਟਅਪ ਇਹਨਾਂ ਨੂੰ ਟੌਪ ਤੇ ਦੀ, ਉਦੋਂ ਮੱਚੀ ਗਏ ਨੇ, ਹੁਣ ਵੀ ਮੱਚਦੇ ਨੇ। ਹੁਣ ਕਿਵੇਂ ਕਰੀਏ ਯਾਰ, ਜੈਲਸੀ ਕਰ ਰਹੇ ਨੇ।
ਹੁਣ ਵੀ ਉਹ ਕਰ ਰਹੇ ਨੇ, ਜੈਲਸੀ ਕਰ ਰਹੇ ਨੇ ਇਹ ਬਾਈ। ਉਹ ਸੌਣ ਲੱਗ ਰਿਹਾ ਤੇਰੇ ਕਿਹੜਾ
ਹੁਣ ਉਹ ਪਾਠੀ ਦੇਖ ਯਾਰ, ਮਗਰ ਉਹਦੀ ਬੈਕ ਦਿਖਾ ਮਾੜਾ ਜਿਹਾ, ਉਹ ਦੇਖੀ ਜਿਵੇਂ ਕਰਿਆ, ਜਮੀ ਜੀ ਲਾ ਰੱਖਿਆ ਯਾਰ ਜਮੀ ਯਾਰ।
ਲੋ ਲੈਵਲ ਕਰਕੇ ਜਮੀ ਉਹਨੇ। ਇੱਧਰ ਬਿੱਟੂ ਇੱਕ ਨੰਬਰ ਹੈ,
ਬਿੱਟੂ ਦਾ ਬਾਈ ਇੱਕ ਨੰਬਰ ਹੈ ਬੰਦਾ ਸਿਰਾ ਯਾਰ, ਨਾ ਕਿਸੇ ਨੂੰ ਵੱਧਵੀਂ ਘੱਟਵੀਂ ਦਾ ਬੇਇੱਜ਼ਤੀ ਕਰੀ ਜਾਂਦੇ ਨੇ ਯਾਰ, ਜਮੀ ਜਮੀ ਜੀ ਲਾ ਰੱਖਿਆ ਯਾਰ।
ਜਮੀ ਲੋ ਲੈਵਲ ਕਰ ਰਹੇ ਨੇ ਉਹ ਤਾਂ ਹੈ। ਜਮੀ ਇੱਕ ਬੈਕਵਰਡ ਏਰੀਆ ਜਾ ਰਹੇ ਨੇਗੇ ਹੈ, ਜਮੀ ਪਤਾ ਲੱਗਦਾ ਵੀ ਕਿੱਥੋਂ ਆ ਗਏ ਹੈ।
ਹੋਰ
ਲੋ
ਉਹ ਪਾਠੀ ਦੇਖ ਲੈ, ਪਾਠੀ ਦੇ ਜੇਬ 'ਚ ਨਹੀਂ ਹੱਥ ਵੜਦੇ।
ਮੀਆਂ ਕਹਿੰਦੇ ਮੁੰਡਿਆਂ ਨੇ ਕਹਿੰਦੇ
ਓਏ ਆਸਟ੍ਰੇਲੀਆ ਤੋਂ ਆਇਆ, ਅਤਰ ਲਾਤਾ ਭੈਣ ਚੋ, ਕੰਮ ਹੀ ਨਹੀਂ ਕਰਿਆ ਹੈਗਾ
ਆ ਦੇਖੀ ਆ ਬੂਟ
ਹਾਂ
ਜਮਾ ਜਿੱਦਾ
ਬਾਈ, ਆਪਾਂ ਇਹ ਜਿਵੇਂ ਭੱਜਣ ਲੱਗਿਆ ਪਾਉਣਾ ਯਾਰ, ਉਹਨਾਂ ਨਾਲ ਹੀ ਵਿਆਹ ਭੁਗਤਾ ਗਏ। ਹੁਣ ਤੂੰ ਮੇਨ ਵਿਆਹ ਤੀ ਇਹਦਾ, ਇਹ ਸੁੱਖੀ ਲਵੇ 15-15 ਦਿਨ ਰਹਿੰਦਾ ਰਿਹਾ ਹੈ ਭਾਈ ਦੀ ਉਹਦਾ ਯਾਰ।
ਖਾਸ ਯਾਰ ਮਿੱਤਰ ਦੇ।
ਸਪੋਰਟਸ ਬੂਟ ਦੱਸਾਂ ਵੀ ਕੱਲ ਨੂੰ ਭੱਜਣ ਭੁੱਜਣ ਇਹਨਾਂ ਦੀ ਭੱਜਾਂਗੇ, ਬਾਹਲਾ ਹੀ ਸਾਥ ਤਾਂ
ਅੱਛਾ,
ਇਹ ਵਿੱਚੇ ਗੁੱਚੀ 1000 ਚ ਵਿਆਹ ਭਗਤਾ ਗਿਆ ਯਾਰ, ਤਾਂ
ਇਹਨੂੰ ਹਟ ਜਾ। ਮੈਂ ਤਾਂ 1000 ਚ, ਮੈਂ 1000 ਚ ਭੁਗਤਾਤਾ, ਮੰਨ
ਕੱਲਾ ਕੁੱਲ 1000।
ਹਜ਼ਾਰ ਚ ਭਗਤਾ।
ਗਿਆ ਮੈਂ, ਇਹ ਵੀ ਮੰਨ ਗਿਆ।
ਹਾਂ
ਮੈਂ 500 ਜੀ ਭੁਗਤਾਤਾ।
7000 366।
ਹਾਂ,
ਇਹ ਖੱਬੀ ਬਾਂਹ ਦੀ ਉਹਦੀ ਆ ਕੀ ਆ ਯਾਰ, ਆ ਜਮੀ ਡੀਜੇ ਵਾਲਾ ਲੱਗ ਰਿਹਾ ਹੈ ਜੀ।
ਖੱਬੇ ਸੱਜੇ ਬਾਹਾਂ ਦੀ 24 ਘੰਟੇ ਨਾਲ ਰਹਿੰਦਾ ਸੀਗਾ ਹਨਾ, ਜਮੀ 24
7000 ਦੀ ਜੱਟ ਜੈਕਟ ਪਾਈ ਖੜਿਆ, 7000 ਦੀ
ਮੈਨੂੰ ਐਂ ਲੱਗਦਾ ਬਈ ਡੀਜੇ ਵਾਲੇ ਦੇ ਵਧੀਆ ਹੋਣੇ
24 ਘੰਟੇ ਨਾਲ ਰਹਿੰਦਾ ਸੀਗਾ।
ਜੱਟ ਜੈਕਟ ਪਾਈ ਖੜਿਆ ਉਹ।
ਆ। ਤੁਸੀਂ ਦੱਸਿਓ ਬਾਈ 7000 ਵਾਲੀ
ਇੱਧਰ ਬੱਬੂ ਵੀ ਆ ਗਏ।
ਹਾਂ।
ਹੋਰ ਜੀ ਬਾਬਾ ਜੀ, ਕਿਵੇਂ ਹੋ?
ਕੀ ਹਾਲ ਚਾਲ ਹੈਗਾ?
ਕਮੈਂਟ ਕਰਕੇ,
ਸੋਨੇ ਦਾ ਰਹਿਣਾ ਤਾਂ ਯਾਰ ਹਰੇ
ਮੈਂ ਇੱਕ ਨੰਬਰ ਓਕੇ।
ਰੈਡੀ ਸ਼ੈਡੀ ਪੂਰਾ?
ਦਾ ਯਾਰ, ਤੁਹਾਨੂੰ ਕੀ ਪਤਾ ਇਹ ਚੀਜ਼ਾਂ ਬਾਰੇ ਯਾਰ?
ਆ ਕਮੈਂਟ ਕਰਕੇ ਦੱਸਿਓ ਯਾਰ 7000 ਵਾਲੀ ਜੈਕਟ ਇਹਦਾ।
ਰਹਿਣਾ ਹਰੇ ਚ ਯਾਰ ਤੂੰ।
ਇਹ ਗੱਭਰੂ ਦੀ ਕਹਿੰਦੇ 7000 ਹਜ਼ਾਰ ਦੀ ਜੈਕਟ ਹੈਗੀ।
ਹੁਣ ਮੈਂ ਕੀ ਕੀ ਯਾਰ, ਮੈਨੂੰ ਇਹਨਾਂ ਇੱਕ ਚੀਜ਼ ਵੀ ਨਹੀਂ ਸਹੀ ਲੱਗ ਰਹੀ, ਮੈਂ ਕੀ ਕੀ
ਕਿਹੜੀ ਕੰਪਨੀ ਹੈ ਮੇਰੇ ਇਹ?
ਇਹਨਾਂ ਨੇ ਯਾਰ ਕੰਮ, ਇਹਨਾਂ ਨੇ ਬ੍ਰਾਂਡ ਨਹੀਂ ਸੁਣਿਆ ਹੋਣਾ ਯਾਰ, ਮੀਤੇ ਹੋਰਾਂ ਨੇ ਹੋਰ ਯਾਰ।
ਨੁਕਸ ਗਿਣਿਆਵਾਂ ਯਾਰ। ਇਹਦੀ ਅੱਖਾਂ ਦੇ ਮਾੜਾ ਜਿਹਾ ਫੋਕਸ ਕਰਿਓ, ਗਿੱਟ ਲੱਗੀ ਪਈ ਆ ਯਾਰ,
ਖੋਲੇ ਨਹੀਂ ਰਹੀਆਂ, ਖੋਲੇ ਨਹੀਂ ਰਹੀਆਂ, ਜਿਵੇਂ
ਖੁੱਲੇ ਨਹੀਂ ਰਹੀਆਂ ਹੈਗੀਆਂ।
ਖੁੱਲੇ ਨਹੀਂ
ਬ੍ਰਾਂਡ
ਮਿੱਚੀਆਂ ਜਾ ਰਹੀਆਂ ਨੇ।
ਰਹੀਆਂ।
ਹੀ ਨਹੀਂ ਪਤਾ ਯਾਰ ਇਹਨਾਂ ਨੂੰ ਇਹ ਕਿਹੜਾ ਹੈ।
ਆ ਗੱਠ ਦਿਖਾ, ਆ ਕਲਮ ਦਾ ਕੀ ਮੁੱਲ ਆ ਯਾਰ, ਜਮੀ ਜੀ ਲਾਤਾ ਫਿਰ ਤੁਹਾਨੂੰ ਪਤਾ ਹੈ, ਓਕੇ
ਲੈ ਓਏ ਯਾਰ, ਇਹਨਾਂ ਨੇ ਰਹਿਣਾ ਤਾਂ ਹਰਾ ਯਾਰ ਸੰਨੀ।
ਦੋ ਐਪੀਸੋਡ ਆਣਗੇ।
ਕਰ ਦਾਂਗੇ ਆਪਾਂ ਵਿਆਹ ਚੋਂ ਯਾਰ।
ਓਕੇ, ਕੀ ਮਾੜਾ ਕਰਤਾ ਇਹਨਾਂ ਦਾ ਯਾਰ,
ਬਾਈ ਤਪਾ ਰੱਖਿਆ ਬਾਈ ਯਾਰ ਕੱਲ ਦਾ, ਜਮੀ ਜੀ ਲਾ ਰੱਖਿਆ ਯਾਰ।
ਜਮੀ ਜੀ ਲੋ ਲੈਵਲ ਕਰ ਰਹੇ ਨੇਗੇ।
ਕਦੇ ਭੈਣ ਦਾ ਐਨਕ ਨੂੰ 150 ਦੀ ਆ ਬਈ ਆ ਯਾਰ, ਜਮੀ ਯਾਰ ਬੇਇੱਜ਼ਤੀ ਕਰੀ ਜਾਂਦੇ ਨੇ।
150 ਦੀ ਦੇਖ ਲਿਓ ਆ ਦੇਖ,
ਆ ਜੱਗੀ ਦੇਖ ਲਓ ਯਾਰ, ਜੱਗੀ ਨਹੀਂ ਸਪੋਰਟ ਕਰ ਰਿਹਾ, ਇਹਨੇ ਇਕੱਲੇ ਨੇ ਲਹੂ ਪੀ ਰੱਖਿਆ ਯਾਰ ਇਹਨੇ ਯਾਰ।
ਜੱਗੀ ਜਮੀ ਸਪੋਰਟ ਨਹੀਂ ਕਰ ਰਿਹਾ ਹੈਗਾ। ਕਿਹਨੇ ਇਹ ਘਰਾਟ ਵਾਲਾ ਦੇਖ ਲੈ।
ਹੋਰ ਆ ਹੁਣ ਆਪਾਂ ਇੱਧਰ
ਨਾ ਹੀ ਆ ਬਾਈ ਮਸਤੂਆਣਾ ਸਾਹਿਬ ਚ ਕਿਸੇ ਨੂੰ ਵੀ ਲੋੜ ਹੋਵੇ ਕਦੋਂ ਵੀ ਕੰਟੈਕਟ ਕਰ ਸਕਦੇ।
ਕਿਵੇਂ ਰਾਤ ਦੀ ਹੈ।
ਅੱਖੇ ਵਾਲਿਆ ਹਲੇ ਵੀ ਟਾਈਮ ਆ ਤੇਰੇ ਕੋਲੇ, ਗੱਡੀ ਚੋਂ ਨਿਕਲ ਕੇ ਭੱਜ ਆ। ਦੇਖ ਲੈ, ਐਦੂ ਬਾਅਦ ਹੱਸਿਆ ਕਰੂਗਾ ਬਾਈ, ਹੱਸ ਲਿਆ ਐਦੂ ਬਾਅਦ।
ਹੱਸ ਲਿਆ।
ਅੱਜ ਲਾਸਟ ਦਿਨ ਹੈ ਇਹਦਾ ਹੱਸਣ ਦਾ ਹੈ।
ਹਾਂ ਨਾ, ਐ ਤਾਂ ਇਹ 2 ਮਹੀਨੇ ਹੋਰ ਹੱਸੂ,
ਗੁਰਮੰਗਤ
ਨਾ ਤਾਜ਼ਾ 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 ਹੀ ਚੱਲੇਗਾ ਨਾ, ਸੱਟ
2 ਮਹੀਨੇ ਕਰੂਗਾ। ਹਾਂ,
ਤਾਜ਼ਾ ਤਾਜ਼ਾ ਚ।
ਤਾਜੀ ਤਾਜੀ ਹੈ।
ਅੱਛਾ ਅੱਛਾ
2 ਮਹੀਨੇ ਦਾ ਪੂਰਾ ਹੋ ਖੇਡ ਮਿਣੀ ਹੋਊਗਾ
ਹਾਂ।
ਅੱਛਾ, ਇਦੋਂ ਬਾਅਦ ਕੰਮ ਔਖਾ ਹੋ ਜੂ ਹੈ
ਬਸ। ਇਸ ਤੋਂ ਬਾਅਦ ਜਦੋਂ ਜਵਾਕ ਹੋ ਗਿਆ ਬਸ, ਇਹ ਕਿਹਾ ਤੂੰ ਚੱਕ ਮੈਂ ਚੱਕ,
ਵੈਸੇ। ਇਦੋਂ ਬਾਅਦ ਕਦ? ਅੱਛਾ, ਫਿਰ ਹਲੇ ਵੀ ਬਾਈ ਕੋਲੇ ਮੌਕਾ ਵੀ ਕਿਤੇ ਕਣਕਾਂ ਕੁਣਕਾਂ ਵੀ ਕਿਤੇ ਤੇ ਦੇਖ ਲੈ ਜੇ ਕਿਤੇ ਵੱਧਦੀਆਂ ਹੈ।
ਬਹੁਤ ਬਾਈ ਮੌਕਾ ਹੈ।
ਲੱਡੂ ਹੈ?
ਆਰਨੇ ਦਾ ਲੱਡੂ ਹੈ।
ਅੱਛਾ।
ਜਿਹਨੇ ਖਾ ਲਿਆ, ਅੱਛਾ, ਉਹ ਵੀ ਪਛਤਾਉਂਦਾ ਹੈ।
ਅੱਛਾ, ਅੱਛਾ।
ਜਿਹਨੇ ਨਹੀਂ ਖਾਧਾ, ਉਹ ਵੀ ਪਛਤਾਉਂਦਾ ਹੈ।
ਉਹਨੇ ਪਛਤਾਉਣਾ ਹੀ ਪਛਤਾਉਣਾ।
ਹਾਂ, ਉਹਨੇ ਤਾਂ ਪਛਤਾਉਣਾ ਹੀ ਪਛਤਾਉਣਾ ਫਿਰ।
ਤੇ ਦੂਜੇ ਦੀ ਥਾਲੀ 'ਚ ਬਾਈ ਲੱਡੂ ਵੱਡਾ ਲੱਗਦਾ ਹੁੰਦਾ?
ਥਾਲੀ 'ਚ ਬਿਲਕੁਲ ਲੱਡੂ ਵੱਡਾ ਲੱਗਦਾ ਬਾਈ।
ਅੱਛਾ।
ਤੇ ਬਾਅਦ 'ਚ ਪਤਾ ਲੱਗਦਾ ਹੈ ਅੱਜ ਮੈਂ ਆਖਾ ਭਾਂਤ ਭਾਂਤ ਦੀਆਂ ਪਾਉਂਦਾ ਜਾਕਟਾਂ, ਤੁਸੀਂ ਇੱਕ ਕੁੜਤੇ ਪਜਾਮੇ ਨਾਲ ਰਿਹਾ ਕਰੂਗਾ, ਦੇਖ ਲਿਓ।
ਵੀ ਕਿੱਡਾ ਕਾ ਲੱਡੂ ਹੈ। ਅੱਛਾ, ਕਿੰਨੇ ਕੁ ਟਾਈਮ ਤੱਕ ਬਾਈ ਇਹ?
ਬਸ 6 ਮਹੀਨੇ।
ਅੱਛਾ, 6 ਮਹੀਨੇ।
6 ਮਹੀਨੇ ਦਾ ਬਸ ਰਹੂਗਾ ਨਾ,
ਬਾਈ ਨੇ ਪੂਰੀ ਰੇਂਜ ਰੋਵਰ ਕਰਾਈ ਹੈ।
6 ਮਹੀਨੇ ਦਾ ਫਿਰ ਐ ਨਾ ਸਲਾਮੀ ਸਲੂਮੀ ਵਾਲੇ ਹੁੰਦੇ ਨੇ ਜੇਬ 'ਚ।
ਅੱਛਾ, ਤੇ ਉਹ ਬਣਾ ਲੈਤੇ ਹੁੰਦੇ ਨੇ ਪਹਿਲਾਂ।
ਹਾਂ, ਉਹ ਸਲਾਮੀ ਸਲੂਮੀ ਵਾਲੇ ਬਸ ਥੋੜਾ ਜਿਹਾ ਲੈਂਦੇ ਨੇ।
ਅੱਛਾ, ਅੱਛਾ।
ਕੁਛ ਡੀਜੇ ਡੂਜੇ ਵਾਲੇ ਲੈ ਜਾਂਦੇ ਨੇ, ਕੁਛ ਫੋਟੋਗ੍ਰਾਫਰ ਲੈ ਜਾਂਦੇ ਨੇ।
ਅੱਛਾ, ਕੁਛ ਏਦੂੰ ਬਾਅਦ ਉਹ ਵਧਾਈ ਲੈਣ ਆਇਆ ਕਰਦੇ ਨੇਗੇ।
ਹਾਂ, ਖੁਸਰੇ ਆ ਜਾਣਗੇ।
ਹਾਂ।
ਬਸ ਫਿਰ ਉਹ ਹੁਣ ਉਹ ਨਹੀਂ, ਮੁੰਡੇ ਦੇ ਡੈਡੀ ਕੋਲੇ ਉਹ ਬੈਗ ਜਿਹਾ ਹੁੰਦਾ।
ਹਾਂ, ਹਾਂ, ਹਾਂ।
ਉਹ ਬੈਗ ਜਿਹਾ ਮੁੜ ਕੇ ਚਲਾ ਕੇ ਮਾਰਦੇ ਵੀ ਆਹ ਬੈਗ ਨੇ ਪੱਟ ਤੇ।
ਆਹ ਬੈਗ ਨੇ ਪੱਟ ਤੇ।
ਹਾਂ।
ਉਹ ਬੈਗ ਨੂੰ ਫਿਰ ਮੁੜ ਕੇ ਦੇਖਦੇ ਵੀ ਨਹੀਂ ਹੈਗੇ ਹੈ।
ਜੀ ਨਾ।
ਇਹੋ ਜਿਹੇ ਖੂੰਜੇ 'ਚ ਡੇਗਦੇ ਆ ਬੈਗ ਨੂੰ, ਹੈ। ਤੇ ਅੱਛਾ।
ਉਹ ਪਹਿਲਾਂ ਉਹ ਭਰਿਆ ਹੁੰਦਾ ਹੈ। ਵਿਆਹ ਤੋਂ ਬਾਅਦ ਉਹ ਨਿਬੜ ਜਾਂਦਾ, ਫਿਰ ਬੈਗ ਤੋਂ ਕੀ ਕਰਾਉਣਾ?
ਓਕੇ।
ਮੇਰੀ ਨਿਗਾਹ ਕਿਤੇ ਹੋਰ।
ਆ ਚੱਲ ਪਏ ਬਾਈ ਆਉਣ ਸਾਰ ਈ ਡਿੱਗੇ ਪਕੌੜਿਆਂ ਨੂੰ। ਇੱਧਰ ਆ ਗਾਂਧੀ ਦੀ ਲੁੱਕ ਚੈੱਕ ਕਰੋ।